ਕਾਰਨ ਕੀ ਰਿਹਾ, ਕੀ ਐਸਾ ਹੋਇਆ ਕਿ ਇਹ ਨੌਬਤ ਆਈ?
ਪ੍ਰਿੰਕਲ ਦੀ ਵੀਡੀਓ ਆਉਂਦੀ ਹੈ ਜੀ, ਜਿਹਦੇ ਵਿੱਚ ਮੈਨੂੰ ਗਾਲਾਂ ਕੱਢੀਆਂ ਹੁੰਦੀਆਂ ਨੇ, ਮੇਰੇ ਕਰੀਅਰ ਬਾਰੇ ਬੋਲਿਆ ਹੁੰਦਾ, ਮੇਰੇ 'ਤੇ ਪਰਸਨਲ ਐਲੀਗੇਸ਼ਨ ਲਾਏ ਹੁੰਦੇ ਆ, ਮੇਰੀ ਮਾਂ ਤੇ ਮੇਰੀ ਭੈਣ ਬਾਰੇ ਬੋਲਿਆ ਹੁੰਦਾ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ। ਮੇਰਾ ਕੋਈ ਪਰਸਨਲ ਰਾਬਤਾ ਨਹੀਂ ਸੀ ਉਹਦੇ ਨਾਲ ਕਿ ਉਹ ਮੇਰੇ ਘਰਦਿਆਂ ਨੂੰ ਜਾਣਦਾ ਹੋਊ ਜਾਂ ਮੇਰੀ ਫੈਮਿਲੀ ਨੂੰ ਜਾਣਦਾ ਹੋਊ। ਸੋ ਉਹਨੇ ਅਬਿਊਜ਼ ਕੀਤਾ, ਉਹਨੇ ਬਹੁਤ ਹੀ ਚੈਲੰਜਡ ਮੀ ਇੱਕ ਹਿਸਾਬ ਦਾ ਕਿ ਜੇ ਤੂੰ ਆਪਣੀ ਮਾਂ ਦਾ ਦੁੱਧ ਪੀਤਾ ਹੈ, ਤੂੰ ਮੈਨੂੰ ਟੱਚ ਵੀ ਕਰਕੇ ਦਿਖਾ ਦੀ। He is a very popular bad element, influence ਹੈ ਜੀ ਉਹਦਾ ਲੋਕਾਂ 'ਚ।
ਇਸ ਥੱਪੜ ਮਾਰਨ ਤੋਂ ਪਹਿਲਾਂ ਇਹਨੂੰ ਬਖਸ਼ੀ ਖਾਨੇ ਮਿਲੇ ਜਾ ਕੇ, ਉੱਥੇ ਕੀ ਗੱਲਬਾਤ ਹੋਈ?
ਬਕਵਾਸ ਕਰਦਾ ਜੀ, ਹੀ ਯੂਜ਼ ਅਬਿਊਸਿਵ ਲੈਂਗੁਏਜ, ਇੱਜ਼ਤ ਨਹੀਂ ਕਰਦਾ ਜੀ। ਮੈਂ ਇਹਨੂੰ ਫੇਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਬਟ ਨੋ।
ਤਾਂ ਤੁਸੀਂ ਉੱਥੇ ਮਨ ਬਣਾ ਕੇ ਗਏ ਸੀਗੇ ਕਿ ਹਾਂ, ਮਨ ਪਹਿਲਾਂ ਖੜੇ ਸੀਗੇ ਤੁਸੀਂ ਉੱਥੇ ਜਦੋਂ ਉਹਨੇ?
ਸਰ, ਜਦ ਮੈਨੂੰ ਕੋਈ ਬੰਦਾ ਕਿਸੇ ਨੂੰ ਚੈਲੰਜ ਕਰੂਗਾ ਕਿ ਤੂੰ ਆਪਣੀ ਮਾਂ ਦਾ ਦੁੱਧ ਪੀਤਾ, ਤੂੰ ਆਪਣੇ ਇੱਕ ਪਿਓ ਦੀ ਔਲਾਦ ਆ, ਤੂੰ ਮੈਨੂੰ ਹੱਥ ਲਾ ਕੇ ਦਿਖਾਈ, ਕਿਹੜਾ ਬੰਦਾ ਨਹੀਂ ਕਰੂਗਾ ਜੀ? ਇੱਜ਼ਤ ਪਿੱਛੇ ਮਰਨ ਮਰਾਨ ਹੋ ਜਾਂਦਾ ਜੀ। ਚਾਹੇ ਲਾਅ ਅਸੀਂ ਕਹਿੰਦੇ ਆ, ਤੁਸੀਂ ਕਹੋਗੇ ਲਾਅ ਮੈਂ ਹੱਥ 'ਚ ਲੈ ਲਿਆ, ਤਾਂ ਮੈਂ ਲਾਅ ਹੱਥ 'ਚ ਲਿਆ ਜੇ ਆਈ ਗਾਰਦ ਵਿੱਚ ਮੈਂ ਉਹਦੇ ਥੱਪੜ ਮਾਰਿਆ, ਤਾਂ ਮੈਨੂੰ ਕੋਈ ਰਿਗਰੈਟ ਨਹੀਂ। ਮੈਂ ਤਾਂ ਇਹ ਸੁਨੇਹਾ ਦਊਂਗਾ ਕਿ ਜਿਹੜੇ ਬੰਦੇ ਵੀ ਉਹਦੀ ਸਪੋਰਟ ਕਰਦੇ ਆ, ਤੁਸੀਂ ਆਪਣੇ ਹਿਸਾਬ ਨਾਲ ਦੇਖੋ, ਜੇ ਅੱਜ ਉਹ ਮੇਰੀ ਮਾਂ ਭੈਣ ਨੂੰ ਕਹਿ ਰਿਹਾ, ਉਹ ਕੱਲ੍ਹ ਤੁਹਾਡੇ ਕੰਨੀ ਵੀ ਆਊਗਾ।
ਉੱਥੇ ਕਾਫੀ ਤਕਰਾਰ ਵੀ ਦੇਖਣ ਨੂੰ ਮਿਲੀ, ਉਹਨਾਂ ਦੇ ਸਪੋਰਟਰ ਵੀ ਲਗਾਤਾਰ ਆਪਸ ਦੇ ਵਿੱਚ ਤੁਸੀਂ ਜਿਹੜਾ ਵਾ ਖੈਬਰ ਦੇ ਨਜ਼ਰ ਆਏ, ਜੋ ਵੀਡੀਓ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਹੈ।
ਜੀ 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 ਸਰ, ਹਾਂਜੀ ਸਰ, ਵਾਇਰਲ ਹੋ ਰਹੀ ਹੈ ਜੀ।
ਕੀ ਹੋਇਆ ਸੀ ਉੱਥੇ
ਸਰ, ਉੱਥੇ ਇਹਨੂੰ ਲੈ ਕੇ ਆਏ, ਸਲੈਪ ਡਾਊਨ ਦਾ ਸੈਟ, ਬਸ ਹੋਰ ਕਿਆ ਵਾ।
ਉਸ ਤੋਂ ਬਾਅਦ? ਕੋਈ ਅਫਸੋਸ ਇਸ ਗੱਲ ਤੇ ਕਿ ਹਾਂ ਵੀ ਇਹ ਤੁਸੀਂ ਕਾਨੂੰਨ, ਜਿਵੇਂ ਆਪ ਹੀ ਕਹਿ ਰਹੇ, ਕਾਨੂੰਨ ਹੱਥ ਦੇ ਵਿੱਚ?
ਨਾ ਜੀ ਨਾ, ਕੋਈ ਅਫਸੋਸ ਨਹੀਂ, ਕੋਈ ਅਫਸੋਸ ਨਹੀਂ, ਮੈਨੂੰ ਕੋਈ ਰਿਗਰੈਟ ਨਹੀਂ ਹੈ।
ਲੋਕਾਂ ਨੂੰ ਇਨਸਾਫ ਦਿਵਾਉਂਦੇ ਹੋ, ਆਪਣੇ ਇਨਸਾਫ ਵਾਸਤੇ ਵੀ ਲੜ ਸਕਦੇ ਸੀਗੇ ਕਿ ਇਹ ਜਿਹੜਾ ਵਤੀਰਾ ਸੀਗਾ ਇਹ ਜ਼ਰੂਰੀ ਸੀਗਾ?
ਇਹ ਵਤੀਰਾ ਬਹੁਤ ਜ਼ਰੂਰੀ ਸੀਗਾ ਜੀ।
ਸਾਡੇ ਦੇਸ਼ ਦੇ ਵਿੱਚ ਕੋਰਟ ਨੂੰ ਇਨਸਾਫ ਦਾ ਮੰਦਰ ਕਿਹਾ ਜਾਂਦਾ ਹੈ ਤੇ ਇਸ ਮੰਦਰ ਦੇ ਵਿੱਚ ਇਨਸਾਫ ਦਿਵਾਉਣ ਵਾਲੇ ਵਕੀਲਾਂ ਨੂੰ ਪੁਜਾਰੀ ਕਿਹਾ ਜਾਂਦਾ ਹੈ। ਪਰ ਲੁਧਿਆਣਾ ਕੋਰਟ ਦੇ ਵਿੱਚ ਕੱਲ੍ਹ ਇੱਕ ਐਸਾ ਵਾਪਰਦਾ ਹਾਦਸਾ ਵਾ ਜਿਸ ਦੇ ਵਿੱਚ ਇੱਕ ਵਕੀਲ ਦੇ ਵੱਲੋਂ ਇੱਕ ਪੇਸ਼ੀ ਭੁਗਤਣ ਆਏ ਇੱਕ ਆਦਮੀ ਪ੍ਰਿੰਕਲ ਦੇ ਉੱਤੇ ਥੱਪੜ ਮਾਰ ਦਿੱਤਾ ਜਾਂਦਾ ਹੈ। ਕੀ ਕਾਰਨ ਰਿਹਾ, ਕਿਉਂ ਇਹ ਸਾਰਾ ਹਾਦਸਾ ਵਾਪਰਿਆ? ਗੱਲਬਾਤ ਕਰਨ ਲਈ ਸਾਡੇ ਨਾਲ ਉਹ ਵਕੀਲ ਸਾਹਿਲ ਸ਼ਰਮਾ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪੇਸ਼ੀ ਭੁਗਤਣ ਆਏ ਪ੍ਰਿੰਕਲ ਨੂੰ ਥੱਪੜ ਮਾਰਿਆ ਗਿਆ ਸੀ। ਸਾਹਿਲ ਜੀ, ਸਵਾਗਤ ਹੈ ਤੁਹਾਡਾ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਕਿਵੇਂ?
ਸਾਹਿਲ ਜੀ, ਕੋਰਟ ਨੂੰ ਇਨਸਾਫ ਦਾ ਮੰਦਰ ਕਿਹਾ ਜਾਂਦਾ ਹੈ ਤੇ ਇਸ ਮੰਦਰ ਦੇ ਵਿੱਚ ਇਨਸਾਫ ਦਿਵਾਉਣ ਵਾਲੇ ਨੂੰ ਪੁਜਾਰੀ ਕਿਹਾ ਜਾਂਦਾ, ਯਾਨੀ ਕਿ ਵਕੀਲਾਂ ਨੂੰ। ਕੱਲ੍ਹ ਇੱਕ ਸ਼ਖਸ, ਪ੍ਰਿੰਕਲ ਨਾਮ ਦਾ ਸ਼ਖਸ, ਕੋਰਟ ਦੇ ਵਿੱਚ ਪੇਸ਼ੀ ਭੁਗਤਣ ਆਉਂਦਾ ਵਾ, ਜਿਸ ਨੂੰ ਤੁਸੀਂ ਥੱਪੜ ਮਾਰ ਦਿੱਤਾ। ਕਾਰਨ ਕੀ ਰਿਹਾ, ਕੀ ਐਸਾ ਹੋਇਆ ਕਿ ਇਹ ਨੌਬਤ ਆਈ?
ਸਰ, ਦਰਿੰਦੇ ਹੁੰਦੇ ਆ ਨਾ ਦਰਿੰਦੇ, ਉਧਰ ਦੇਖਣਾ। ਹਾਂ, ਗੱਲ ਹੈਗੀ ਹੈ ਜੀ 3-4 ਮਹੀਨੇ ਪੁਰਾਣੀ। ਇੱਕ ਹਨੀ ਸੇਠੀ, ਪ੍ਰਿੰਕਲ ਪ੍ਰਿੰਕਲ ਨੇ ਹਨੀ ਸੇਠੀ ਦੀ ਵਾਈਫ ਨੂੰ ਆਪਣੇ ਇਨਫਲੂਐਂਸ 'ਚ ਲੈ ਲਿਆ and he was torturing Honey Sethi through her. ਜੋ ਵੀ ਗੱਲ ਹੁੰਦੀ ਸੀ, ਵੀਡੀਓਜ਼ ਪਾਉਂਦੇ ਸੀ ਨਵੀਆਂ ਨਵੀਆਂ ਵੰਨ ਸਵੰਨੀਆਂ, ਐਲੀਗੇਸ਼ਨਸ ਲੱਗਣੇ ਆ ਜੀ ਬਹੁਤ ਤਰ੍ਹਾਂ ਦੇ, ਫਿਰ ਉਹਨੇ ਲਾਉਣੇ, ਇਹਨੇ ਲਾਉਣੇ। ਸਰ, ਇੱਦਾਂ ਸਿਸਟਮ ਚੱਲ ਰਿਹਾ ਸੀ। So I am a progressive lawyer. ਮੈਂ ਸੁਸਾਇਟੀ ਨੂੰ ਵੀ ਦੱਸੀ ਜਾਂਦਾ ਹੁੰਦਾ ਜੀ ਕੁਛ ਨਾ ਕੁਛ ਲਾਅ ਬਾਰੇ ਕਿ ਇਹ ਲਾਅ ਹੈ, ਇਹ ਲਾਅ ਹੈ, ਇਹ ਲਾਅ ਨੂੰ ਇੱਦਾਂ ਯੂਜ਼ ਕਰੋ, ਇਹ ਚੀਜ਼ ਨੂੰ ਇੱਦਾਂ ਕਰੋ। ਸੋ ਇਸ ਦੇ ਚੱਲਦੇ ਮੈਂ ਵੀਡੀਓ ਪਾਤੀ ਕਿ ਭਾਈ ਤੁਸੀਂ ਆਪਣਾ ਬਹਿ ਕੇ ਰੌਲਾ ਨਿਬੇੜੋ, ਤੁਸੀਂ ਇੱਦਾਂ ਨਾ ਕਰੋ, ਕੁੜੀਆਂ ਦੀ ਇੱਜ਼ਤ ਉਛਾਲੀ ਜਾਂਦੀ ਆ, ਸੁਸਾਇਟੀ ਨੂੰ ਖਰਾਬ ਮੈਸੇਜ ਜਾਂਦਾ ਕਿ ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਰਾਈਟ? ਤੁਸੀਂ ਆਪਣਾ ਬਹਿ ਕੇ ਨਿਬੇੜ ਲਓ। ਅਤੇ ਉਦੋਂ ਅਗਲੇ ਦਿਨ ਪ੍ਰਿੰਕਲ ਦੀ ਵੀਡੀਓ ਆਉਂਦੀ ਹੈ ਜੀ, ਜਿਹਦੇ ਵਿੱਚ ਮੈਨੂੰ ਗਾਲਾਂ ਕੱਢੀਆਂ ਹੁੰਦੀਆਂ ਨੇ, ਮੇਰੇ ਕਰੀਅਰ ਬਾਰੇ ਬੋਲਿਆ ਹੁੰਦਾ, ਮੇਰੇ 'ਤੇ ਪਰਸਨਲ ਐਲੀਗੇਸ਼ਨ ਲਾਏ ਹੁੰਦੇ ਆ, ਮੇਰੀ ਮਾਂ ਅਤੇ ਮੇਰੀ ਭੈਣ ਬਾਰੇ ਬੋਲਿਆ ਹੁੰਦਾ। ਸੋ ਤੁਸੀਂ ਸਮਝ ਸਕਦੇ ਹੋ ਜੀ, ਜੋ ਇੱਕ ਫੈਮਿਲੀ ਵਾਲਾ ਬੰਦਾ ਹੁੰਦਾ, ਜਦ ਉਹਦੀ ਫੈਮਿਲੀ 'ਤੇ ਇਲਜ਼ਾਮ ਲੱਗਦੇ ਆ, ਕਿਵੇਂ ਦਾ ਫੀਲ ਹੁੰਦਾ ਜੀ ਉਹਨੂੰ, ਉਹ ਵੀ ਬੇਸਲੈਸ ਐਲੀਗੇਸ਼ਨ। ਜੇ ਐਲੀਗੇਸ਼ਨ ਦਾ ਕੋਈ ਤੁੱਕ ਹੋਵੇ ਨਾ, ਬੰਦਾ ਕਹਿੰਦਾ ਠੀਕ ਹੈ ਯਾਰ, ਆਹ ਗੱਲ ਸਹੀ ਆ। ਸੋ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ, ਮੇਰਾ ਕੋਈ ਪਰਸਨਲ ਰਾਬਤਾ ਨਹੀਂ ਸੀ ਉਹਦੇ ਨਾਲ ਕਿ ਉਹ ਮੇਰੇ ਘਰਦਿਆਂ ਨੂੰ ਜਾਣਦਾ ਹੋਊ ਜਾਂ ਮੇਰੀ ਫੈਮਿਲੀ ਨੂੰ ਜਾਣਦਾ ਹੋਊ। ਸੋ ਉਹਨੇ ਅਬਿਊਜ਼ ਕੀਤਾ ਉਹਨੇ ਬਹੁਤ, ਐਂਡ ਹੀ ਚੈਲੰਜਡ ਮੀ ਇੱਕ ਹਿਸਾਬ ਦਾ ਕਿ ਜੇ ਤੂੰ ਆਪਣੀ ਮਾਂ ਦਾ ਦੁੱਧ ਪੀਤਾ ਹੈ, ਤੂੰ ਮੈਨੂੰ ਟੱਚ ਵੀ ਕਰਕੇ ਦਿਖਾ ਦੀ। ਅਤੇ ਫਿਰ ਬਹੁਤ ਕੁਛ ਬੋਲਿਆ ਗਿਆ ਮੇਰੇ ਬਾਰੇ। ਸੋ ਇਸੀ ਚੱਲਦੇ ਕੱਲ੍ਹ ਸਾਡੇ ਗਗਨਦੀਪ ਜੀ ਨੇ ਉਹਦੀਆਂ ਇਸ ਹਰਕਤਾਂ ਕਰਕੇ ਹੀ ਇੱਕ FIR ਹੋਈ ਜੀ, ਜਿਹਦੇ ਵਿੱਚ ਉਹਨੇ, ਗਗਨ ਜੀ ਸਾਡੇ ਵਕੀਲ ਸਾਹਿਬ ਨੇ, ਉਹਨਾਂ ਦੀ ਵਾਈਫ 'ਤੇ ਐਲੀਗੇਸ਼ਨ ਲਗਾਇਆ ਕਿ ਇਹਦੇ ਕਾਲੇ ਛੜੇ ਨਾਲ ਕੋਈ ਵੀ ABC ਬੰਦਾ ਲਾਤਾ, ਉਹਦੇ ਨਾਲ ਨਜਾਇਜ਼ ਸੰਬੰਧ ਨੇ, ਅਤੇ ਮੈਂ 3 ਵਜੇ ਲਾਈਵ ਹੋ ਕੇ ਮੈਂ ਸਾਰਾ ਕੁਛ ਦੱਸੂੰਗਾ।
ਇਹ ਉਹਨੇ ਪੋਸਟ ਪਾਤੀ। ਸੋ ਉਹ ਪੋਸਟ ਦੇ ਚੱਲਦੇ ਇਹ ਤੇ FIR ਹੋਈ ਜੀ, ਇਹ ਅਰੈਸਟ ਹੋਇਆ।
2022 ਦੇ।
ਹਾਂਜੀ, ਉਹ 2022 ਦੀ ਪਾਈ ਹੋਈ ਸੀ, ਹੁਣ FIR ਹੋਈ ਹੈ ਜੀ, ਕਿਉਂਕਿ he is a very popular bad element, influence ਹੈ ਜੀ ਉਹਦਾ ਲੋਕਾਂ 'ਚ ਉਹਦਾ ਹੈ।
ਹਾਂ
FIR ਨਹੀਂ ਹੋ ਰਹੀ ਸੀ, ਸੋ 2022 ਤੋਂ ਲੈ ਕੇ ਹੁਣ 25 'ਚ FIR ਹੋਈ ਜੀ।
ਹਾਂ
ਉਹਦੇ ਚੱਲਦੇ ਇਹਨੂੰ ਪੇਸ਼ ਕੀਤਾ ਗਿਆ ਜੀ।
ਹਾਂਜੀ।
ਸੋ ਪੇਸ਼ ਕੀਤਾ ਗਿਆ, ਮੈਂ ਇਹਨੂੰ ਮਿਲਿਆ ਜੀ, ਇਹਨੂੰ ਮੈਂ ਬਖਸ਼ੀ ਖਾਨੇ ਗਿਆ, ਐਂਡ ਅਗੇਨ ਹੀ ਜੋ ਵੀ ਹੋ ਸਕਦਾ ਹੈ ਬਕਵਾਸ ਕੀਤੀ ਇਹਨੇ, ਜੋ ਵੀ ਕੀਤੀ। So then he came to court and I slapped him.
ਤਾਂ ਤੁਸੀਂ ਇਸ ਥੱਪੜ ਮਾਰਨ ਤੋਂ ਪਹਿਲਾਂ ਇਹਨੂੰ ਬਖਸ਼ੀ ਖਾਨੇ ਮਿਲੇ ਜਾ ਕੇ, ਉੱਥੇ ਕੀ ਗੱਲਬਾਤ ਹੋਈ?
ਮਿਲੇ ਜਾ ਕੇ ਬਕਵਾਸ ਕਰਦਾ ਜੀ, ਹੀ ਯੂਜ਼ ਅਬਿਊਸਿਵ ਲੈਂਗੁਏਜ, ਇੱਜ਼ਤ ਨਹੀਂ ਕਰਦਾ ਜੀ। ਮੈਂ ਇਹਨੂੰ ਫੇਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਬਟ ਨੋ।
ਤੁਸੀਂ ਇਹਨੂੰ ਕੀ ਕਿਹਾ ਸੀ ਬਖਸ਼ੀ ਖਾਨੇ ਜਾ ਕੇ, ਕੀ ਗੱਲਬਾਤ?
ਸਰ, ਇੰਨੀ ਮੇਰੀ ਗੱਲ ਨਹੀਂ ਹੋਈ, ਪੁਲਿਸ ਨੇ ਮੈਨੂੰ ਰੋਕਤਾ ਸੀ, ਇੰਨੀ ਜ਼ਿਆਦਾ ਉੱਥੇ ਰਾਬਤਾ ਨਹੀਂ ਹੋਇਆ ਮੇਰਾ ਇਹਦੇ ਨਾਲ ਜੀ।
ਹਾਂ, ਓਕੇ। ਤੇ ਮਤਲਬ ਤੁਹਾਨੂੰ ਦੇਖ ਕੇ ਮਤਲਬ ਕਿ ਆਪਸ ਦੇ ਵਿੱਚ?
ਹਾਂ, ਫਿਰ ਪੁਲਿਸ ਆ ਗਈ ਉੱਥੇ, ਉਹਨਾਂ ਦੇ ਕੋਈ ਪ੍ਰੋਟੋਕੋਲਸ ਹੁੰਦੇ ਆ ਜੀ, ਉਹਨਾਂ ਨੇ ਉਹਦੇ ਚੱਲਦੇ ਗੱਲਬਾਤ ਨਹੀਂ ਹੋਣ ਦਿੱਤੀ ਕੋਈ।
ਹਾਂ, ਠੀਕ ਹੈ। ਉਸ ਤੋਂ ਬਾਅਦ ਫਿਰ ਕੀ ਹੋਇਆ?
ਉਸ ਤੋਂ ਬਾਅਦ ਇਹਨੂੰ ਪੇਸ਼ ਕੀਤਾ ਗਿਆ ਜੀ, then I slapped him.
ਹਾਂ, ਤਾਂ ਤੁਸੀਂ ਉੱਥੇ ਮਨ ਬਣਾ ਕੇ ਗਏ ਸੀਗੇ ਕਿ ਹਾਂ ਮਨ ਪਹਿਲਾਂ ਖੜੇ ਸੀਗੇ ਤੁਸੀਂ ਉੱਥੇ ਜਦੋਂ ਉਹਨੇ?
ਸਰ, ਜਦ ਮੈਨੂੰ ਕੋਈ ਬੰਦਾ ਕਿਸੇ ਨੂੰ ਚੈਲੰਜ ਕਰੂਗਾ ਕਿ ਤੂੰ ਆਪਣੀ ਮਾਂ ਦਾ ਦੁੱਧ ਪੀਤਾ, ਤੂੰ ਆਪਣੇ ਇੱਕ ਪਿਓ ਦੀ ਔਲਾਦ ਆ, ਤੂੰ ਮੈਨੂੰ ਹੱਥ ਲਾ ਕੇ ਦਿਖਾਈ, ਕਿਹੜਾ ਬੰਦਾ ਨਹੀਂ ਕਰੂਗਾ ਜੀ?
ਜੀ।
ਇੱਜ਼ਤ ਪਿੱਛੇ ਮਰਨ ਮਰਨ ਹੋ ਜਾਂਦਾ ਜੀ।
ਹੂੰ
ਸੋ ਇਹ ਗੱਲ ਅਸੀਂ ਇੱਜ਼ਤ ਵਾਲੇ ਆ ਜੀ, ਸਾਡੇ ਪਰਿਵਾਰ ਬਹੁਤ, ਸਾਡਾ ਲਾਣਾ ਬਹੁਤ ਬੜਾ ਹੈ,
ਹੂੰ
ਘਰਦਿਆਂ ਨੇ ਬਹੁਤ ਨਾਮ ਖੱਟਿਆ ਜੀ।
ਜੀ।
ਸੋ ਜੇ ਇੱਦਾਂ ਦੇ ਐਲੀਗੇਸ਼ਨਸ ਲਗਾਊਗਾ ਤਾਂ ਅਸੀਂ ਵੀ ਸਰ, ਚਾਹੇ ਲਾਅ ਅਸੀਂ ਕਹਿੰਦੇ ਆ, ਤੁਸੀਂ ਕਹੋਗੇ ਲਾਅ ਮੈਂ ਹੱਥ 'ਚ ਲੈ ਲਿਆ, ਤਾਂ ਮੈਂ ਲਾਅ ਹੱਥ 'ਚ ਲਿਆ ਜੇ ਆਈ ਗਾਰਦ ਵਿੱਚ ਮੈਂ ਉਹਦੇ ਥੱਪੜ ਮਾਰਿਆ, ਤਾਂ ਮੈਨੂੰ ਕੋਈ ਰਿਗਰੈਟ ਨਹੀਂ।
ਹੂੰ ਹੂੰ
ਮੈਂ ਤਾਂ ਇਹ ਸੁਨੇਹਾ ਦਊਂਗਾ ਕਿ ਜਿਹੜੇ ਬੰਦੇ ਵੀ ਉਹਦੀ ਸਪੋਰਟ ਕਰਦੇ ਆ, ਤੁਸੀਂ ਆਪਣੇ ਹਿਸਾਬ ਨਾਲ ਦੇਖੋ, ਜੇ ਅੱਜ ਉਹ ਮੇਰੀ ਮਾਂ ਭੈਣ ਨੂੰ ਕਹਿ ਰਿਹਾ, ਉਹ ਕੱਲ੍ਹ ਤੁਹਾਡੇ ਕੰਨੀ ਵੀ ਆਊਗਾ, ਤੁਹਾਡਾ ਘਰ ਵੀ ਬਾਹਲਾ ਦੂਰ ਨਹੀਂ ਹੈ, ਤੁਹਾਡੇ ਘਰ ਨੂੰ ਵੀ ਖਿੱਚੂਗਾ ਉਹ। He is a bad element of society, blackmailer ਆ ਉਹ ਇੱਕ। ਸੋ ਇੱਦਾਂ ਦੇ ਬੰਦੇ ਨੂੰ ਬੜਾਵਾ ਨਹੀਂ ਦੇਈਦਾ, ਇੱਦਾਂ ਦੇ ਬੰਦੇ ਦੀ ਸਪੋਰਟ ਨਹੀਂ ਕਰੀਦੀ। ਆਪਾਂ ਸੁਸਾਇਟੀ 'ਚ ਰਹਿੰਦੇ ਹਾਂ।
ਤਾਂ ਜਦੋਂ ਇਹ ਸਾਰਾ ਇਨਸੀਡੈਂਟ ਹੋਇਆ, ਉੱਥੇ ਕਾਫੀ ਤਕਰਾਰ ਵੀ ਦੇਖਣ ਨੂੰ ਮਿਲੀ, ਉਹਨਾਂ ਦੇ ਸਪੋਰਟਰ ਵੀ ਲਗਾਤਾਰ ਆਪਸ ਦੇ ਵਿੱਚ ਤੁਸੀਂ ਜਿਹੜਾ ਵਾ ਖੈਬਰ ਦੇ ਨਜ਼ਰ ਆਏ, ਜੋ ਵੀਡੀਓ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਹੈ।
ਜੀ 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 ਸਰ, ਹਾਂਜੀ ਸਰ, ਵਾਇਰਲ ਹੋ ਰਹੀ ਹੈ ਜੀ।
ਕੀ ਹੋਇਆ ਸੀ ਉੱਥੇ
ਸਰ, ਉੱਥੇ ਇਹਨੂੰ ਲੈ ਕੇ ਆਏ, ਸਲੈਬ ਡੈਮ ਦਾ ਸੈਟ, ਬਸ ਹੋਰ ਕਿਆ ਵਾ।
ਉਸ ਤੋਂ ਬਾਅਦ?
ਫਿਰ ਪੁਲਿਸ ਨੇ ਜੋ ਆਪਣਾ ਕੰਮ ਕਰਨਾ ਹੈ, ਪੁਲਿਸ ਨੇ ਆਪਣਾ ਕੀਤਾ ਜੀ।
ਜਿਹੜਾ ਤੇ ਅਟੈਕ ਕੀਤਾ ਜਿਹੜੇ ਇਹਨਾਂ ਦੇ ਬੰਦੇ ਸੀ,
ਬਸ ਜੋ ਬੰਦੇ ਸੀ ਉਹਨਾਂ ਨੇ ਫਿਰ ਮੇਰੇ 'ਤੇ ਅਟੈਕ ਕੀਤਾ ਜੀ, ਜੋ ਵੀ ਨਾਲ ਆਏ ਹੋਏ ਸੀ, FIR pending ਚੱਲਦੀਆਂ ਉਹਨਾਂ ਦੀਆਂ, ਉਹਨਾਂ ਨੇ ਮੇਰੇ 'ਤੇ ਅਟੈਕ ਕੀਤਾ ਜੀ।
ਕ੍ਰਿਮੀਨਲ ਸੀ ਸਾਰੇ। ਸਾਰੇ ਕ੍ਰਿਮੀਨਲ
ਕੋਈ ਅਫਸੋਸ ਇਸ ਗੱਲ ਤੇ ਕਿ ਹਾਂ ਵੀ ਇਹ ਤੁਸੀਂ ਕਾਨੂੰਨ ਜਿਵੇਂ ਆਪ ਹੀ ਕਹਿ ਰਹੇ ਕਾਨੂੰਨ ਹੱਥ ਦੇ ਵਿੱਚ?
ਨਾ ਜੀ ਨਾ, ਕੋਈ ਅਫਸੋਸ ਨਹੀਂ, ਕੋਈ ਅਫਸੋਸ ਨਹੀਂ, ਮੈਨੂੰ ਕੋਈ ਰਿਗਰੈਟ ਨਹੀਂ ਹੈ। ਜਿਹੜਾ ਬੰਦਾ ਕੁੜੀਆਂ ਦੀ ਇੱਜ਼ਤ ਨਹੀਂ ਕਰਦਾ, ਮਾਵਾਂ ਭੈਣਾਂ ਦੀ ਇੱਜ਼ਤ ਨਹੀਂ ਕਰਦਾ,
ਸੁਸਾਇਟੀ ਨੂੰ ਬੈਡ
ਬੈਡ ਐਲੀਮੈਂਟਸ ਨੇ, ਸੁਸਾਇਟੀ ਨੂੰ ਬੈਡ ਮੈਸੇਜ ਜਾਂਦਾ ਇੱਕ, ਜੋ ਬਲੈਕਮੇਲਰ ਆ, ਜਿਹਦੇ ਕਰਕੇ ਲੋਕਾਂ ਨੇ ਆਤਮ ਹੱਤਿਆ ਕੀਤੀ ਹੋਵੇ, ਜਿਹਦੇ ਕਰਕੇ ਲੋਕ ਤੰਗ ਪਰੇਸ਼ਾਨ ਹੋਣ, ਸੋ ਉਹਨੂੰ ਕਰਨਾ ਪੈਂਦਾ ਕਦੇ ਕਦੇ।
ਤਾਂ ਲੱਗਦਾ ਤੁਹਾਨੂੰ ਕਿ ਹਾਂ ਵੀ ਜਿਹੜਾ ਇਹ ਇਨਸੀਡੈਂਟ ਹੋਇਆ ਜਾਂ ਜੋ ਇਹ ਤੁਸੀਂ ਕੀਤਾ, ਇਹ ਜ਼ਰੂਰੀ ਸੀਗਾ?
ਕਿਸੇ ਨੂੰ ਤਾਂ ਆਵਾਜ਼ ਚੱਕਣੀ ਪੈਣੀ ਆ।
ਤੁਸੀਂ ਲਾਇਰ ਹੋ, ਤੁਸੀਂ ਲੋਕਾਂ ਨੂੰ ਇਨਸਾਫ ਦਿਵਾਉਂਦੇ ਹੋ, ਤੁਸੀਂ ਆਪਣੇ ਇਨਸਾਫ ਵਾਸਤੇ ਵੀ ਲੜ, ਅਗਰ ਉਸਨੇ ਕੁਝ ਗਲਤ ਕਿਹਾ ਸੀਗਾ ਸੋਸ਼ਲ ਮੀਡੀਆ ਤੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹਾਂ ਵੀ ਤੁਹਾਨੂੰ ਚੈਲੰਜ ਕੀਤਾ ਜਾਂ ਕੁਝ ਵੀ ਕੀਤਾ, ਉਸ ਨੂੰ ਲੈ ਕੇ ਵੀ ਜਿਹੜਾ ਵਾ ਤੁਸੀਂ ਐਜ਼ ਕੋਰਟ ਦੇ ਵਿੱਚ ਵੀ ਤੁਸੀਂ ਕੋਈ ਨਾ ਕੋਈ ਅਪੀਲ ਕਰ ਸਕਦੇ ਸੀਗੇ, ਲੋਕਾਂ ਨੂੰ ਇਨਸਾਫ ਦਿਵਾਉਂਦੇ ਹੋ, ਆਪਣੇ ਇਨਸਾਫ ਵਾਸਤੇ ਵੀ ਲੜ ਸਕਦੇ ਸੀਗੇ, ਕਿ ਇਹ ਜਿਹੜਾ ਵਤੀਰਾ ਸੀਗਾ ਇਹ ਜ਼ਰੂਰੀ ਸੀਗਾ?
ਇਹ ਵਤੀਰਾ ਬਹੁਤ ਜ਼ਰੂਰੀ ਸੀਗਾ ਜੀ। ਜਿਹੜਾ ਬੰਦਾ ਰੱਬ ਨੂੰ ਟੱਬ ਦੱਸਣ ਲੱਗ ਗਿਆ ਹੋਵੇ, ਉਹਨੂੰ ਅਸਲੀਅਤ ਉਹਨੂੰ ਸ਼ੋਅ ਕਰਨੀ ਪੈਂਦੀ ਹੈ ਕਦੇ ਕਦੇ ਕਿ ਭਾਈ ਉਰੇ ਬੰਦੇ ਹੈ ਜੋ ਤੇਰੇ ਖਿਲਾਫ ਤੇਰੀ ਖਿਲਾਫਤ ਕਰਨਗੇ। So that's it.
ਫਿਰ ਇਹ ਤਾਂ ਕਾਨੂੰਨ ਤੁਸੀਂ ਆਪਣੇ ਹੱਥ 'ਚ ਲੈ ਲਿਆ, ਤੁਹਾਡੇ ਤੇ ਆਮ ਲੋਕਾਂ ਦੇ ਵਿੱਚ ਕੀ ਫਰਕ ਹੋਇਆ ਜਿਹੜੇ ਲੋਕ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਨੇ ਤੇ ਉਹਨਾਂ ਨੂੰ ਬਾਅਦ 'ਚ ਉਸ ਦਾ ਖਮਿਆਜਾ ਵੀ ਭੁਗਤਣਾ ਪੈਂਦਾ? ਹੁਣ ਤੁਸੀਂ ਕਾਨੂੰਨ ਨੂੰ ਹੱਥ 'ਤੇ ਲਿੱਤਾ, ਕਿਤੇ ਤੁਹਾਡੇ ਤੇ ਵੀ ਕਾਰਵਾਈ ਹੋਏਗੀ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਮੈਂ ਜੇ ਕਾਨੂੰਨ ਹੱਥ 'ਚ ਲਿਆ, ਮੇਰੇ ਕਾਰਵਾਈ ਹੋ ਗਈ, ਮੈਂ ਭੁਗਤਣ ਨੂੰ ਤਿਆਰ ਹਾਂ ਜੀ, ਕੋਈ ਇਸ਼ੂ ਨਹੀਂ ਹੈਗਾ ਜੀ। ਜੇ ਤੁਸੀਂ ਕਹਿੰਦੇ ਹੋ ਮੈਂ ਗਲਤ ਕੰਮ ਕੀਤਾ ਇਹ, ਕਿ ਮੇਰੇ 'ਤੇ ਕੁਛ ਨਾ ਕੁਛ ਐਕਸ਼ਨ ਹੋਣਾ ਚਾਹੀਦਾ, ਤਾਂ ਮੇਰੇ 'ਤੇ ਐਕਸ਼ਨ ਲਵੋ, ਕੋਈ ਇਸ਼ੂ ਨਹੀਂ ਹੈਗਾ ਜੀ, ਮੈਂ ਭੁਗਤਣ ਨੂੰ ਤਿਆਰ ਹਾਂ। Every action has a consequence. So ਜੇ ਮੇਰਾ ਐਕਸ਼ਨ ਗਲਤ ਲੱਗਦਾ, ਕੌਨਸੀਕੁਐਂਸ ਹੋਊਗੇ ਜੀ, ਅਸੀਂ ਭੁਗਤਾਂਗੇ, ਬੇਝਿਜਕ ਹੋ ਕੇ ਭੁਗਤਾਂਗੇ ਜੀ। That's it.
ਜੀ ਬਿਲਕੁਲ, ਇਹ ਸੀਗੇ ਐਡਵੋਕੇਟ ਸਾਹਿਲ ਸ਼ਰਮਾ, ਜਿਨ੍ਹਾਂ ਦੇ ਵੱਲੋਂ ਕੱਲ੍ਹ ਜਦੋਂ ਪ੍ਰਿੰਕਲ ਨੂੰ ਥੱਪੜ ਮਾਰਿਆ ਗਿਆ ਤਾਂ ਉਸ ਦੇ ਬਾਰੇ ਜਿਹੜਾ ਵਾ ਵਿਸਤਾਰ ਨਾਲ ਖੁਲਾਸਾ ਕੀਤਾ ਵਾ ਕਿ ਕੀ ਐਸੇ ਕਾਰਨ ਰਹੇ, ਕਿਉਂ ਐਸੀ ਨੌਬਤ ਆਈ ਕਿ ਕੋਰਟ ਰੂਮ ਦੇ ਬਾਹਰ ਜਿਹੜਾ ਵਾ ਇਸ ਤਰ੍ਹਾਂ ਦਾ ਇਨਸੀਡੈਂਟ ਦੇਖਣ ਨੂੰ ਮਿਲਿਆ। ਤਾਂ ਤਸਵੀਰਾਂ ਤੁਸੀਂ ਵੀ ਦੇਖੀਆਂ ਕਿ ਕੱਲ੍ਹ ਕੋਰਟ ਰੂਮ ਦੇ ਬਾਹਰ ਜੋ ਹੰਗਾਮਾ, ਜੋ ਇਨਸੀਡੈਂਟ ਦੇਖਣ ਨੂੰ ਮਿਲਿਆ, ਇਸ ਨੂੰ ਲੈ ਕੇ ਤੁਹਾਡਾ ਕੀ ਹੈ ਕਹਿਣਾ? ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ ਤੇ ਵਧੇਰੇ ਅਪਡੇਟ ਲਈ ਜੁੜੇ ਰਹੋ ਤੁਸੀਂ charcha tv ਦੇ ਨਾਲ।